ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਜਿਹੜਾ ਰੋਡ ਸਾਈਡ ਐਕਸੀਡੈਂਟ ਹੈਗਾ ਤੇ ਜਿਹੜਾ ਇੱਥੇ ਆਣ ਕੇ ਦੇਖਿਆ ਤੇ ਮੁੰਡੇ ਦੀ ਡੈੱਡ ਬੋਡੀ ਸਾਨੂੰ ਮਿਲੀ ਹੈ ਰੋਡ ਦੇ ਨਾਲ, ਤੇ ਨਾਲ ਉੱਥੇ ਮੋਟਰਸਾਈਕਲ ਮਿਲਿਆ ਹੈਗਾ ਪਲਸਰ। ਤੇ ਇਹ ਜਿਹੜਾ ਹੈਗਾ ਬੋਡੀ ਅਸੀਂ ਸਿਵਲ ਹਸਪੀਟਲ ਫਿਲੌਰ ਜਿਹੜੀ ਹੈ ਸ਼ਿਫਟ ਕਰਕੇ ਤੇ ਜਿਹੜਾ ਪੋਸਟਮਾਰਟਮ ਕਰਾ ਕੇ ਅਗਲੀ ਕਾਰਵਾਈ ਕਰਾਂਗੇ।
ਸ਼ਨਾਖਤ ਕੀ ਹੋਈ ਹੈ ਜੀ ਮੁੰਡੇ ਦੀ?
ਇਹ ਮੁੰਡੇ ਦਾ ਨਾਮ ਸੰਚਿਤ ਹੈਗਾ, ਬਟਾਲੇ ਤੋਂ ਹੈਗਾ ਜੀ। ਇਹ ਯਮੁਨਾ ਨਗਰ ਸਰਵਿਸ ਕਰਦਾ ਸੀਗਾ, ਉੱਥੋਂ ਜੌਬ ਕਰਦਾ ਸੀ, ਉੱਥੋਂ ਆਪਣੇ ਪਲਸਰ ਮੋਟਰਸਾਈਕਲ ਤੇ ਆ ਰਿਹਾ ਸੀਗਾ ਜੀ ਤੇ ਇਹਦਾ ਐਕਸੀਡੈਂਟ ਹੋ ਗਿਆ ਜੀ।
ਇਹ ਰਾਤ ਦਾ ਦੱਸਦੇ ਪਏ ਕਿ ਉੱਥੋਂ ਚੱਲਿਆ ਹੋਇਆ ਸੀਗਾ, ਯਮੁਨਾ ਨਗਰ ਤੋਂ ਚੱਲਿਆ ਜਿਹੜਾ।
ਇਹ ਦੱਸਦੇ ਪਏ ਵੀ ਰਾਤ ਦਾ ਹੈਗਾ ਐਕਸੀਡੈਂਟ। ਹਾਂ ਜੀ, ਰਾਤ ਗੰਗਾ ਨਗਰ ਤੋਂ ਚੱਲਿਆ ਹੈਗਾ ਜੀ ਤੇ ਜਿਹੜਾ ਹੈਗਾ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਆ ਤੇ ਅਸੀਂ ਜਿਹੜੀ ਬੋਡੀ ਰਿਕਵਰ ਕਰਕੇ ਭੇਜੀ।
ਕੀ ਲੱਗਦਾ ਕੀ ਹੈ ਜੀ ਇਹ?
ਇਹ ਸਰ ਜਿਵੇਂ ਜੋ ਮੋਟਰਸਾਈਕਲ ਦੇ ਹਾਲਾਤ ਤੇ ਜੋ ਬੋਡੀ ਦੇ ਹਾਲਾਤ ਹੈਗੀਆਂ, ਮੁੱਢਲੇ ਤੌਰ ਤੇ ਸਾਨੂੰ ਐਕਸੀਡੈਂਟ ਲੱਗਦਾ, hit and run the case ਲੱਗਦਾ ਹੈ।
ਕਾਰਵਾਈ?
ਤੇ ਕਾਰਵਾਈ ਬਸ ਜੀ ਇਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਜਿਹੜੀ ਹੈਗੀ ਅਸੀਂ FIR lodge ਕਰਕੇ ਤੇ ਇਹਦਾ ਪੋਸਟਮਾਰਟਮ ਕਰਾ ਰਹੇ ਹਾਂ।
ਠੀਕ ਹੈ ਜੀ। ਇਹ ਪਤਾ ਕਿੱਦਾਂ ਲੱਗਾ ਜੀ ਬੋਡੀ ਦਾ ਇੱਥੇ ਪਏ ਦਾ?
ਇਹ ਸਾਨੂੰ ਜਿਹੜੇ ਸੀਗੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਰੋਡ ਸਾਈਡ ਐਕਸੀਡੈਂਟ ਹੈਗਾ, ਡੈੱਡ ਬੋਡੀ ਪਈ ਹੈ, ਮੋਟਰਸਾਈਕਲ ਖੜਾ। ਅਸੀਂ ਇਮੀਡੀਏਟਲੀ ਰਸ਼ ਕੀਤਾ ਤੇ ਸਾਡਾ ਹੈਗਾ ਪਬਲਿਕ ਦੇ ਤੇ ਤੁਹਾਡੇ ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈਗਾ ਇਹਨੂੰ ਕਰਕੇ ਤੇ ਬੋਡੀ ਅਸੀਂ ਭੇਜ ਦਿੱਤੀ ਹੈ ਹਸਪਤਾਲ। ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਜਿਹੜਾ ਰੋਡ ਸਾਈਡ ਐਕਸੀਡੈਂਟ ਹੈਗਾ ਤੇ ਜਿਹੜਾ ਇੱਥੇ ਆਣ ਕੇ ਦੇਖਿਆ ਤੇ ਮੁੰਡੇ ਦੀ ਡੈੱਡ ਬੋਡੀ ਸਾਨੂੰ ਮਿਲੀ ਹੈ ਰੋਡ ਦੇ ਨਾਲ, ਤੇ ਨਾਲ ਉੱਥੇ ਮੋਟਰਸਾਈਕਲ ਮਿਲਿਆ ਹੈਗਾ ਪਲਸਰ। ਤੇ ਇਹ ਜਿਹੜਾ ਹੈਗਾ ਬੋਡੀ ਅਸੀਂ ਸਿਵਲ ਹਸਪੀਟਲ ਫਿਲੌਰ ਜਿਹੜੀ ਹੈ ਸ਼ਿਫਟ ਕਰਕੇ ਤੇ ਜਿਹੜਾ ਪੋਸਟਮਾਰਟਮ ਕਰਾ ਕੇ ਅਗਲੀ ਕਾਰਵਾਈ ਕਰਾਂਗੇ।
ਸ਼ਨਾਖਤ ਕੀ ਹੋਈ ਹੈ ਜੀ ਮੁੰਡੇ ਦੀ?
ਇਹ ਮੁੰਡੇ ਦਾ ਨਾਮ ਸੰਚਿਤ ਹੈਗਾ, ਬਟਾਲੇ ਤੋਂ ਹੈਗਾ ਜੀ। ਇਹ ਯਮੁਨਾ ਨਗਰ ਸਰਵਿਸ ਕਰਦਾ ਸੀਗਾ, ਉੱਥੋਂ ਜੌਬ ਕਰਦਾ ਸੀ, ਉੱਥੋਂ ਆਪਣੇ ਪਲਸਰ ਮੋਟਰਸਾਈਕਲ ਤੇ ਆ ਰਿਹਾ ਸੀਗਾ ਜੀ ਤੇ ਇਹਦਾ ਐਕਸੀਡੈਂਟ ਹੋ ਗਿਆ ਜੀ।
ਇਹ ਰਾਤ ਦਾ ਦੱਸਦੇ ਪਏ ਕਿ ਉੱਥੋਂ ਚੱਲਿਆ ਹੋਇਆ ਸੀਗਾ, ਯਮੁਨਾ ਨਗਰ ਤੋਂ ਚੱਲਿਆ ਜਿਹੜਾ।
ਇਹ ਦੱਸਦੇ ਪਏ ਵੀ ਰਾਤ ਦਾ ਹੈਗਾ ਐਕਸੀਡੈਂਟ। ਹਾਂ ਜੀ, ਰਾਤ ਗੰਗਾ ਨਗਰ ਤੋਂ ਚੱਲਿਆ ਹੈਗਾ ਜੀ ਤੇ ਜਿਹੜਾ ਹੈਗਾ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਆ ਤੇ ਅਸੀਂ ਜਿਹੜੀ ਬੋਡੀ ਰਿਕਵਰ ਕਰਕੇ ਭੇਜੀ।
ਕੀ ਲੱਗਦਾ ਕੀ ਹੈ ਜੀ ਇਹ?
ਇਹ ਸਰ ਜਿਵੇਂ ਜੋ ਮੋਟਰਸਾਈਕਲ ਦੇ ਹਾਲਾਤ ਤੇ ਜੋ ਬੋਡੀ ਦੇ ਹਾਲਾਤ ਹੈਗੀਆਂ, ਮੁੱਢਲੇ ਤੌਰ ਤੇ ਸਾਨੂੰ ਐਕਸੀਡੈਂਟ ਲੱਗਦਾ, hit and run the case ਲੱਗਦਾ ਹੈ।
ਕਾਰਵਾਈ?
ਤੇ ਕਾਰਵਾਈ ਬਸ ਜੀ ਇਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਜਿਹੜੀ ਹੈਗੀ ਅਸੀਂ FIR lodge ਕਰਕੇ ਤੇ ਇਹਦਾ ਪੋਸਟਮਾਰਟਮ ਕਰਾ ਰਹੇ ਹਾਂ।
ਠੀਕ ਹੈ ਜੀ। ਇਹ ਪਤਾ ਕਿੱਦਾਂ ਲੱਗਾ ਜੀ ਬੋਡੀ ਦਾ ਇੱਥੇ ਪਏ ਦਾ?
ਇਹ ਸਾਨੂੰ ਜਿਹੜੇ ਸੀਗੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਰੋਡ ਸਾਈਡ ਐਕਸੀਡੈਂਟ ਹੈਗਾ, ਡੈੱਡ ਬੋਡੀ ਪਈ ਹੈ, ਮੋਟਰਸਾਈਕਲ ਖੜਾ। ਅਸੀਂ ਇਮੀਡੀਏਟਲੀ ਰਸ਼ ਕੀਤਾ ਤੇ ਸਾਡਾ ਹੈਗਾ ਪਬਲਿਕ ਦੇ ਤੇ ਤੁਹਾਡੇ ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈਗਾ ਇਹਨੂੰ ਕਰਕੇ ਤੇ ਬੋਡੀ ਅਸੀਂ ਭੇਜ ਦਿੱਤੀ ਹੈ ਹਸਪਤਾਲ। ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਜਿਹੜਾ ਰੋਡ ਸਾਈਡ ਐਕਸੀਡੈਂਟ ਹੈਗਾ ਤੇ ਜਿਹੜਾ ਇੱਥੇ ਆਣ ਕੇ ਦੇਖਿਆ ਤੇ ਮੁੰਡੇ ਦੀ ਡੈੱਡ ਬੋਡੀ ਸਾਨੂੰ ਮਿਲੀ ਹੈ ਰੋਡ ਦੇ ਨਾਲ, ਤੇ ਨਾਲ ਉੱਥੇ ਮੋਟਰਸਾਈਕਲ ਮਿਲਿਆ ਹੈਗਾ ਪਲਸਰ। ਤੇ ਇਹ ਜਿਹੜਾ ਹੈਗਾ ਬੋਡੀ ਅਸੀਂ ਸਿਵਲ ਹਸਪੀਟਲ ਫਿਲੌਰ ਜਿਹੜੀ ਹੈ ਸ਼ਿਫਟ ਕਰਕੇ ਤੇ ਜਿਹੜਾ ਪੋਸਟਮਾਰਟਮ ਕਰਾ ਕੇ ਅਗਲੀ ਕਾਰਵਾਈ ਕਰਾਂਗੇ।
ਸ਼ਨਾਖਤ ਕੀ ਹੋਈ ਹੈ ਜੀ ਮੁੰਡੇ ਦੀ?
ਇਹ ਮੁੰਡੇ ਦਾ ਨਾਮ ਸੰਚਿਤ ਹੈਗਾ, ਬਟਾਲੇ ਤੋਂ ਹੈਗਾ ਜੀ। ਇਹ ਯਮੁਨਾ ਨਗਰ ਸਰਵਿਸ ਕਰਦਾ ਸੀਗਾ, ਉੱਥੋਂ ਜੌਬ ਕਰਦਾ ਸੀ, ਉੱਥੋਂ ਆਪਣੇ ਪਲਸਰ ਮੋਟਰਸਾਈਕਲ ਤੇ ਆ ਰਿਹਾ ਸੀਗਾ ਜੀ ਤੇ ਇਹਦਾ ਐਕਸੀਡੈਂਟ ਹੋ ਗਿਆ ਜੀ।
ਇਹ ਰਾਤ ਦਾ ਦੱਸਦੇ ਪਏ ਕਿ ਉੱਥੋਂ ਚੱਲਿਆ ਹੋਇਆ ਸੀਗਾ, ਯਮੁਨਾ ਨਗਰ ਤੋਂ ਚੱਲਿਆ ਜਿਹੜਾ।
ਇਹ ਦੱਸਦੇ ਪਏ ਵੀ ਰਾਤ ਦਾ ਹੈਗਾ ਐਕਸੀਡੈਂਟ। ਹਾਂ ਜੀ, ਰਾਤ ਗੰਗਾ ਨਗਰ ਤੋਂ ਚੱਲਿਆ ਹੈਗਾ ਜੀ ਤੇ ਜਿਹੜਾ ਹੈਗਾ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਆ ਤੇ ਅਸੀਂ ਜਿਹੜੀ ਬੋਡੀ ਰਿਕਵਰ ਕਰਕੇ ਭੇਜੀ।
ਕੀ ਲੱਗਦਾ ਕੀ ਹੈ ਜੀ ਇਹ?
ਇਹ ਸਰ ਜਿਵੇਂ ਜੋ ਮੋਟਰਸਾਈਕਲ ਦੇ ਹਾਲਾਤ ਤੇ ਜੋ ਬੋਡੀ ਦੇ ਹਾਲਾਤ ਹੈਗੀਆਂ, ਮੁੱਢਲੇ ਤੌਰ ਤੇ ਸਾਨੂੰ ਐਕਸੀਡੈਂਟ ਲੱਗਦਾ, ਹਿੱਟ ਐਂਡ ਰਨ the case ਲੱਗਦਾ ਹੈ।
ਕਾਰਵਾਈ?
ਤੇ ਕਾਰਵਾਈ ਬਸ ਜੀ ਇਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਜਿਹੜੀ ਹੈਗੀ ਅਸੀਂ FIR lodge ਕਰਕੇ ਤੇ ਇਹਦਾ ਪੋਸਟਮਾਰਟਮ ਕਰਾ ਰਹੇ ਹਾਂ।
ਠੀਕ ਹੈ ਜੀ। ਇਹ ਪਤਾ ਕਿੱਦਾਂ ਲੱਗਾ ਜੀ ਬੋਡੀ ਦਾ ਇੱਥੇ ਪਏ ਦਾ?
ਇਹ ਸਾਨੂੰ ਜਿਹੜੇ ਸੀਗੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਰੋਡ ਸਾਈਡ ਐਕਸੀਡੈਂਟ ਹੈਗਾ, ਡੈੱਡ ਬੋਡੀ ਪਈ ਹੈ, ਮੋਟਰਸਾਈਕਲ ਖੜਾ। ਅਸੀਂ ਇਮੀਡੀਏਟਲੀ ਰਸ਼ ਕੀਤਾ ਤੇ ਸਾਡਾ ਹੈਗਾ ਪਬਲਿਕ ਦੇ ਤੇ ਤੁਹਾਡੇ ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈਗਾ ਇਹਨੂੰ ਕਰਕੇ ਇਹ ਬੋਡੀ ਅਸੀਂ ਭੇਜ ਦਿੱਤੀ ਹੋਈ ਹੈ ਹਸਪਤਾਲ।
ਠੀਕ ਹੈ।